ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਬੇਨਤੀ ਮੈਂ ਇੱਕ ਗਾਣੇ ਤੇ ਅੱਜ ਤੁਹਾਨੂੰ ਕਰਨੀ ਹੈ। ਕਿਵੇਂ ਇਹ ਵੱਡੇ ਵੱਡੇ ਸਿੰਗਰ ਕਰੋੜਾਂ ਰੁਪਈਆ ਵੀ ਬਣਾਉਂਦੇ ਆ ਤੇ ਸਾਡੇ ਸੱਭਿਆਚਾਰ ਨੂੰ ਵਿਗਾੜਨ ਦੀ ਕੋਸ਼ਿਸ਼ ਕਰਦੇ ਆ। ਜੱਟ ਐਂਡ ਜੂਲੀਅਟ 3 ਦਿਲਜੀਤ ਦੁਸਾਂਝ ਦੀ ਮੂਵੀ ਆਈ ਹੈ, ਉਹਦੇ ਵਿੱਚ ਇੱਕ ਗਾਣਾ ਹੈ, ਜੇ ਤੂੰ ਨੱਚੀ ਨਾ ਮੇਰੇ ਨਾਲ ਗੋਰੀਏ, ਮੈਂ ਲੈਂਹਿਗੇ ਤੇ ਸ਼ਰਾਬ ਡੋਲ੍ਹ ਦੂੰ। ਹੁਣ ਇਹ ਇੱਕ ਗਾਣਾ ਤਾਂ ਹੋ ਸਕਦਾ ਹੈ, ਨੱਚਣ ਦੀ ਗੱਲ ਜਾਂ ਭੰਗੜੇ ਦੀ ਗੱਲ ਇੱਕ ਸੱਭਿਆਚਾਰ ਹੈਗਾ, ਪੰਜਾਬੀ ਕਲਚਰ ਹੈਗਾ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਪਰ ਜਿਸ ਬੰਦੇ ਨੂੰ ਇਹ ਕਿਹਾ ਜਾਂਦਾ ਹੈ, ਪ੍ਰਮੋਟ ਕੀਤਾ ਜਾਂਦਾ ਹੈ ਕਿ ਇਹ ਜਦੋਂ ਵੀ ਸ਼ੂਟ ਤੇ ਆਉਂਦਾ ਹੈ, ਇਹ ਸਿਮਰਨ ਕਰਦਾ ਹੁੰਦਾ, ਇਹਦੀ ਤਾਰ ਜੁੜੀ ਹੋਈ ਹੈ, ਇਹ ਅਫਵਾਹਾਂ ਇਹਨਾਂ ਵੱਲੋਂ ਉਡਾਈਆਂ ਜਾਂਦੀਆਂ ਨੇ, ਜਿਹੜੀਆਂ ਮੀਡੀਆ ਦੀ ਚਰਚਾਵਾਂ ਬਣ ਜਾਂਦੀਆਂ ਨੇ। ਹੁਣ ਕੀ ਜਿਹੜਾ ਬੰਦਾ ਵਾਹਿਗੁਰੂ ਵਾਹਿਗੁਰੂ ਕਰਦਾ ਹੈ, ਪਹਿਲੀ ਗੱਲ ਤਾਂ ਜਿਹੜਾ ਵਾਹਿਗੁਰੂ ਵਾਹਿਗੁਰੂ ਕਰਨਾ ਉਹ ਪਖੰਡ ਹੀ ਹੈ, ਇਹਦੇ ਵਿੱਚ ਕੋਈ ਰੱਬ ਦੀ ਗੱਲਬਾਤ ਨਹੀਂ ਹੈਗੀ। ਵਾਹਿਗੁਰੂ ਵਾਹਿਗੁਰੂ ਕਹਿਣ ਵਾਲੇ ਨੂੰ ਇਹ ਮੰਨਿਆ ਜਾਂਦਾ ਹੈ ਕਿ ਇਹ ਬੰਦਾ ਬਹੁਤ ਵੱਡੀ ਸਮਝ ਰੱਖਦਾ ਹੈ, ਸੱਚਾ ਸੁੱਚਾ ਇਨਸਾਨ ਹੈ, ਇਹ ਮੰਨਿਆ ਜਾਂਦਾ ਹੈ। ਜਾਂ ਕਹਿ ਲਈਏ ਧਾਰਮਿਕ ਭਾਵਨਾਵਾਂ ਇਸ ਬੰਦੇ ਦੇ ਨਾਲ ਜੁੜੀਆਂ ਹੋਈਆਂ ਨੇ। ਪਰ ਜਿਹੜਾ ਬੰਦਾ ਇਹੋ ਜਿਹੀਆਂ ਹਰਕਤਾਂ ਕਰੇ ਕਿ ਜੇ ਤੂੰ ਮੇਰੇ ਨਾਲ ਨੱਚੀ ਨਾ, ਮੈਂ ਲੈਂਹਿਗੇ ਤੇ ਸ਼ਰਾਬ ਡੋਲ੍ਹ ਦੂੰ, ਇਹ ਸੱਭਿਆਚਾਰ ਕਿਹੜਾ ਹੈ? ਸ਼ਰਾਬ ਸਾਡੇ ਸੱਭਿਆਚਾਰ ਦਾ ਹਿੱਸਾ ਹੈ ਜਾਂ ਸੰਗੀਤ ਦੇ ਨਾਲ ਕੋਈ ਸ਼ਰਾਬ ਦਾ ਬਹੁਤਾ ਸੰਬੰਧ ਹੈ? ਜਾਂ ਜਿਹੜਾ ਇਹ ਦਿਲਜੀਤ ਨੇ ਗਾਣਾ ਗਾਇਆ ਕਿ ਲੈਂਹਿਗੇ ਤੇ ਸ਼ਰਾਬ ਡੋਲ੍ਹ ਦੂੰ, ਇਹ ਕਿੱਥੋਂ ਤੱਕ ਸਹੀ ਹੈ? ਇੱਕ ਇੱਥੇ ਮੈਂ ਹੋਰ ਬੇਨਤੀ ਕਰਨੀ ਹੈ, ਇਹ ਉਹ ਲੋਕ ਨੇ ਜਿਹੜੇ ਜਾਤੀ ਤੌਰ ਤੇ ਨਫ਼ਰਤ ਵੀ ਕਰਦੇ ਨੇ, ਪਰ ਜੇ ਕੋਈ ਨੀਵੀਂ ਜਾਤੀ ਦਾ ਸਿੰਗਰ ਹੋਵੇ, ਫਨਕਾਰ ਹੋਵੇ, ਕਲਾਕਾਰ ਹੋਵੇ, ਤੇ ਉਹਦੇ ਜੀਵਨ ਦਾ, ਉਹਦੇ ਕਿਰਦਾਰ ਦਾ ਇੱਕ ਕ੍ਰੈਡਿਟ ਵੀ ਲੈ ਲੈਂਦੇ ਆ। ਪਹਿਲਾਂ ਇਹਨੇ ਚਮਕੀਲਾ ਫਿਲਮ ਬਣਾਈ ਸੀ, ਜਿਹਦੇ ਵਿੱਚ ਪੈਸੇ ਕਮਾਉਣ ਤੋਂ ਸਿਵਾਏ ਹੋਰ ਕੁਝ ਨਹੀਂ।
ਉਹਨੂੰ ਹਿੰਦੀ ਦੇ ਵਿੱਚ ਵੀ ਉਹਦੇ ਡਾਇਲੋਗ ਨੇ, ਇੰਗਲਿਸ਼ ਦੇ ਵਿੱਚ ਵੀ ਉਹਦੇ ਡਾਇਲੋਗ ਨੇ, ਇੱਕ ਦੋ ਚਮਕੀਲੇ ਦੇ ਗਾਣੇ ਹੈ ਅਤੇ ਹੋਰ ਉਹਦੇ ਵਿੱਚ ਕੱਢਣ ਪਾਉਣ ਨੂੰ ਕੁਛ ਨਹੀਂ, ਕਿਉਂਕਿ ਡਾਇਰੈਕਟਰ ਨੂੰ ਅਤੇ ਪ੍ਰੋਡਿਊਸਰ ਨੂੰ ਪਤਾ ਸੀ ਕਿ ਚਮਕੀਲਾ ਉਸ ਵੇਲੇ ਦਾ ਬਹੁਤ ਮਸ਼ਹੂਰ ਸਿੰਗਰ ਹੈ, ਲੋਕਾਂ ਦੇ ਵਿੱਚ ਅੱਜ ਵੀ ਉਹਦਾ ਨਾਂ ਚੱਲਦਾ ਹੈ ਅਤੇ ਉਹਦਾ ਨਾਂ ਅੱਜ ਵੀ ਜੇ ਪਿਕਚਰ ਬਣਾਵਾਂਗੇ ਤਾਂ ਚੱਲੂਗਾ। ਬਸ ਇੰਨਾ ਕੁ ਮਕਸਦ ਸੀ ਉਹ ਫਿਲਮ ਬਣਾਉਣ ਦਾ। ਮੈਂ ਜਦੋਂ ਵੀ ਕੋਈ ਇਹੋ ਜਿਹੀ ਗੱਲਬਾਤ ਕਰਦਾ, ਜ਼ਿਆਦਾ ਤੌਰ 'ਤੇ ਲੋਕ ਜਿਹੜੇ ਇੱਕ ਦੂਜੇ ਕਲਾਕਾਰ ਦੇ ਫੈਨ ਹੁੰਦੇ ਨੇ, ਸਿੰਗਰ ਦੇ, ਉਹ ਗਾਲਾਂ ਹੀ ਕੱਢਦੇ ਹੁੰਦੇ ਆ। ਮੇਰਾ ਕਿਸੇ ਨਾਲ ਕੋਈ ਨਿੱਜੀ ਤੌਰ 'ਤੇ ਕੋਈ ਇਹੋ ਜਿਹਾ ਰੰਜਿਸ਼ ਜਾਂ ਕੋਈ ਇਹੋ ਜਿਹਾ ਵਿਰੋਧਾ ਭਾਵ ਨਹੀਂ ਹੁੰਦਾ। ਕੇਵਲ ਆਪਾਂ ਇਹ ਦੱਸਣਾ ਹੁੰਦਾ ਹੈ ਵੀ ਤੁਸੀਂ ਕਲਾਕਾਰ ਨੂੰ ਕਲਾਕਾਰ ਰਹਿਣ ਦਿਓ, ਉਸਤਾਦ ਕਰਕੇ ਉਹਨੂੰ ਸਿਰ 'ਤੇ ਨਾ ਚੜ੍ਹਾਇਆ ਕਰੋ ਅਤੇ ਉਹਨੂੰ ਰੱਬ ਨਾ ਬਣਾ ਦਿਆ ਕਰੋ। ਸੱਭਿਆਚਾਰ ਕਲਚਰ ਨੂੰ ਇਹ ਕਿੱਦਾਂ ਵਿਗਾੜ ਰਹੇ ਨੇ ਲੋਕ, ਉਹਦੇ ਵੱਲ ਥੋੜ੍ਹਾ ਜਿਹਾ ਧਿਆਨ ਦਿਆ ਕਰੋ। ਆਪਾਂ ਮੰਨ ਲੈਂਦੇ ਹਾਂ ਕਿ ਭੰਗੜਾ ਜਾਂ ਨੱਚਣਾ ਇੱਕ ਸੱਭਿਆਚਾਰ ਦਾ ਹਿੱਸਾ ਹੈ, ਸਾਡੇ ਕਲਚਰ ਦਾ ਹਿੱਸਾ ਹੈ, ਮੰਨ ਲੈਂਦੇ ਹਾਂ। ਪਰ ਕੀ ਜਿਹੜੇ ਬੰਦੇ ਨੂੰ ਤੁਸੀਂ ਕਹਿੰਦੇ ਹੋ ਕਿ ਇਹ ਤਾਂ ਸਿਮਰਨ ਕਰਦਾ ਜੀ, ਇਹਨੇ ਤਾਂ ਜੀ ਟਰਬਨ ਪੱਗ ਨੂੰ ਪ੍ਰਮੋਟ ਕੀਤਾ, ਬਹੁਤ ਦੂਰ ਦੂਰ ਤੱਕ ਪੱਗ ਨੂੰ ਲੈ ਕੇ ਗਿਆ, ਇਹ ਕਿਹਾ ਕਰੋ ਕਿ ਪੱਗ ਕਰਕੇ, ਦਸਤਾਰ ਕਰਕੇ ਉਹ ਚੱਲ ਗਿਆ। ਜਿਹੜੇ ਕਹਿੰਦੇ ਨੇ ਨਾ ਕਿ ਅਸੀਂ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਦੇ ਹਾਂ, ਨਹੀਂ, ਪੰਜਾਬੀ ਮਾਂ ਬੋਲੀ ਕਰਕੇ ਤੁਹਾਡਾ ਤੋਰੀ ਫੁਲਕਾ ਚੱਲਦਾ, ਤੁਹਾਡੀ ਚੜ੍ਹਤ ਹੋਈ ਹੈ, ਤੁਹਾਡੀ ਬੱਲੇ ਬੱਲੇ ਹੋਈ ਹੈ। ਕੋਈ ਵੀ ਸਿੰਗਰ ਇਹ ਨਹੀਂ ਕਹਿ ਸਕਦਾ ਕਿ ਮੈਂ ਦਸਤਾਰ ਨੂੰ ਦੁਨੀਆ ਦੇ ਵਿੱਚ ਮਸ਼ਹੂਰ ਕੀਤਾ। ਇਹ ਕਿਹਾ ਕਰੋ ਕਿ ਦਸਤਾਰ ਕਰਕੇ ਮੇਰੀ ਮਸ਼ਹੂਰੀ ਹੈ, ਪੱਗ ਕਰਕੇ ਮੇਰੀ ਮਸ਼ਹੂਰੀ ਹੋਈ ਹੈ, ਮੈਨੂੰ ਲੋਕ ਜਾਣਦੇ ਹੈ। ਇਹਨੂੰ ਉਲਟ ਜਦੋਂ ਅਸੀਂ ਦੇਖਦੇ ਹਾਂ ਨਾ, ਫਿਰ ਗੱਲਾਂ ਉਹ ਹਾਜ਼ਮ ਹੋਣ ਵਾਲੀਆਂ ਨਹੀਂ ਹੁੰਦੀਆਂ। ਹੁਣ ਜਿਹੜਾ ਇਹ ਗਾਣਾ ਇਹ ਫਿਲਮ ਦੇ ਵਿੱਚ ਫਿਲਮਾਇਆ ਗਿਆ, ਉਹਦੇ ਵਿੱਚ ਨੀਰੂ ਬਾਜਵਾ ਅਤੇ ਦਿਲਜੀਤ ਦੁਸਾਂਝ ਹੈ। ਹੁਣ ਕੀ ਇਹ ਸੱਭਿਆਚਾਰ ਹੈ? ਬਹੁਤੇ ਲੋਕਾਂ ਨੇ ਗਾਲਾਂ ਹੀ ਦੇਣੀਆਂ ਨੇ, ਪਰ ਸ਼ਰੇਆਮ ਮੈਂ ਇਹਦੇ ਵਿਰੋਧ ਵਿੱਚ ਹਾਂ। ਇਹੋ ਜਿਹੇ ਗਾਣੇ ਨਹੀਂ ਹੋਣੇ ਚਾਹੀਦੇ। ਜੇ ਤੂੰ ਨੱਚੀ ਨਾ, ਮੈਂ ਲੈਂਹਿਗੇ ਤੇ ਸ਼ਰਾਬ ਡੋਲ੍ਹ ਦੂੰ, ਉੱਥੇ ਕੁਝ ਹੋਰ ਵੀ ਵਰਤਿਆ ਜਾ ਸਕਦਾ ਸੀ।
ਬੜੇ ਸ਼ਬਦ ਨੇ ਹੋਰ, ਪਰ ਕੀ ਸ਼ਰਾਬ ਡੋਲ੍ਹ ਕੇ ਹੀ ਗੁੱਸਾ ਦਿਖਾਉਣਾ ਤੁਸੀਂ, ਆਪਣੀ ਔਕਾਤ ਦਿਖਾਉਣੀ ਹੈ? ਇਹ ਗੱਲਾਂ ਹਾਜ਼ਮ ਨਹੀਂ ਹੁੰਦੀਆਂ। ਹੁਣ ਬਹੁਤਿਆਂ ਨੇ ਕਹਿਣਾ, ਤੇਰੀ ਦਿਲਜੀਤ ਨਾਲ ਕੀ ਦੁਸ਼ਮਣੀ ਹੈ, ਤੈਥੋਂ ਚੜ੍ਹਾਈ ਨਹੀਂ ਜਰੀ ਜਾਂਦੀ। ਅਸੀਂ ਕਿਸੇ ਦੀ ਚੜ੍ਹਾਈ ਤੋਂ ਕੀ ਲੈਣਾ ਬਈ? ਕਿਸੇ ਦੀ ਚੜ੍ਹਾਈ ਹੋਵੇ ਨਾ ਹੋਵੇ, ਸਾਨੂੰ ਕੀ ਮਤਲਬ ਹੈ? ਨਿੱਕ ਗੁਰਸਿੱਖ ਹੋਣ ਦੇ ਨਾਂ 'ਤੇ ਜਿਹੜੇ ਕਲਾਕਾਰ ਇਹੋ ਜਿਹੀਆਂ ਹਰਕਤਾਂ ਕਰਦੇ ਨੇ, ਉਹਨਾਂ ਦੇ ਪ੍ਰਤੀ ਵਿਰੋਧ ਕਰਨਾ ਹੀ ਕਰਨਾ ਮੇਰਾ ਫਰਜ਼ ਹੈ ਇਹ। ਹੁਣ ਕਹਿਣਗੇ, ਲੈ ਇਹ ਫੇਮਸ ਭਾਲਦਾ। ਸਾਨੂੰ ਇਹੋ ਜਿਹੀ ਫੇਮਸ ਦੀ ਲੋੜ ਨਹੀਂ। ਜਿਹੜਾ ਬੰਦਾ ਪੰਜਾਬੀ ਮਾਂ ਬੋਲੀ ਦੇ ਨਾਲ ਜਾਂ ਪੰਜਾਬੀ ਸੱਭਿਆਚਾਰ ਕਲਚਰ ਦੇ ਨਾਲ ਇਹੋ ਜਿਹੀਆਂ ਹਰਕਤਾਂ ਕਰਦਾ, ਉਹ ਕਦੇ ਵੀ ਬਰਦਾਸ਼ਤ ਨਹੀਂ ਹੋ ਸਕਦੀਆਂ। ਲਹਿੰਗਾ ਜਦੋਂ ਇੱਕ ਨੌਜਵਾਨ ਕੁੜੀ ਦੇ ਪਾਇਆ ਜਾਂਦਾ ਹੈ ਤਾਂ ਉਹ ਇੱਕ ਕਲਚਰ ਹੈ। ਉਹ ਇਸ ਤਰੀਕੇ ਦੇ ਨਾਲ ਪ੍ਰਮੋਟ ਕੀਤਾ ਜਾਂਦਾ ਹੈ ਕਿ ਇੱਕ ਕੁੜੀ ਦਾ ਸ਼ਿੰਗਾਰ ਹੈ। ਤੇ ਪਰ ਤੁਸੀਂ ਇੱਕ ਛੋਟਾ ਜਿਹਾ ਬਹਾਨਾ ਕਰਕੇ ਕਹਿੰਦੇ ਹੋ ਕਿ ਮੈਂ ਸ਼ਰਾਬ ਡੋਲ੍ਹ ਦੂੰ। ਬਸ ਇੰਨੀ ਗੱਲ ਕਹਿਣੀ ਸੀ। ਜਿਨ੍ਹਾਂ ਨੇ ਗਾਲਾਂ ਕੱਢਣੀਆਂ ਹੋਈਆਂ, ਉਹਨੇ ਗਾਲਾਂ ਕੱਢਣੀਆਂ ਨੇ, ਜਿਨ੍ਹਾਂ ਨੂੰ ਚੰਗਾ ਲੱਗਿਆ ਉਹ ਚੰਗਾ ਕਹਿ ਦੇਣਗੇ, ਕੋਈ ਗੱਲ ਨਹੀਂ, ਇਹਦੇ ਨਾਲ ਕੋਈ ਮਤਲਬ ਨਹੀਂ। ਮੈਂ ਸ਼ਰੇਆਮ ਕਹਿੰਦਾ ਕਿ ਚਮਕੀਲਾ ਫਿਲਮ ਵੀ ਜਿਹੜੀ ਬਣਾਈ ਹੈ, ਉਹ ਵੀ ਗਲਤ ਬਣੀ ਹੈ, ਔਰ ਇਹ ਜਿਹੜਾ ਗਾਣਾ ਇਸ ਫਿਲਮ ਵਿੱਚ ਆਇਆ, ਇਹ ਵੀ ਬਹੁਤ ਜ਼ਿਆਦਾ ਗਲਤੀ ਕੀਤੀ ਗਈ ਹੈ ਵੱਡੀ। ਸ਼ਰਾਬ ਡੋਲ੍ਹਣ ਦੀ ਜਿਹੜੀ ਗੱਲ ਕੀਤੀ ਹੈ, ਬਹੁਤ ਵੱਡੀ ਗਲਤੀ ਕੀਤੀ ਗਈ ਹੈ। ਮੈਂ ਕਹਿਣਾ ਨਹੀਂ ਚਾਹੁੰਦਾ ਸੀ, ਪਰ ਅੱਜ ਇਹ ਕਹਿਣਾ ਪਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।